ਵੇਖ ਵੇ ਬੰਦਿਆ ਅਸਮਾਨਾਂ 'ਚ ਉੱਡਦੇ ਪੰਛੀ, ਵੇਖ ਤਾਂ ਸਹੀ ਕੀ ਕਰਦੇ ਨੇ। ਨਾ ਉਹ ਕਰਦੇ ਰਿਜ਼ਕ ਜ਼ਖੀਰਾ, ਨਾ ਉਹ ਭੁੱਖੇ ਮਰਦੇ ਨੇ। ਬੰਦੇ ਹੀ ਕਰਦੇ ਰਿਜ਼ਕ ਜ਼ਖੀਰਾ ਤੇ ਬੰਦੇ ਹੀ ਭੁੱਖੇ ਮਰਦੇ ਨੇ। ਇੱਕ ਪੰਜਾਬੀ ਆਰਟਿਸਟ ਨੇ ਗੁਰਪ੍ਰੀਤ ਘੁੱਗੀ ਜੀ, ਉਹਨਾਂ ਨੇ ਰਹਾਉ ਨੂੰ ਐਕਸਪਲੇਨ ਕੀਤਾ।
ਤੋ ਰਹਾਉ ਮਤਲਬ ਠਹਿਰੋ ਭਾਈ, ਕਾਹਲੀ ਕਾਹਦੀ ਹੈ, ਜਾਣਾ ਕਿਤੇ, ਭੱਜਣਾ? ਉਹ ਗੱਲ ਨੂੰ ਸਮਝ ਲਓ, ਫਿਰ ਅੱਗੇ ਚੱਲੋ। ਗੁਰਬਾਣੀ ਕੰਠ ਕਰਨ ਵਾਲੀ ਚੀਜ਼ ਨਹੀਂ ਹੈ, ਇਹ ਧਿਆਉਣ ਵਾਲੀ ਹੈ।
ਰਹਾਉ ਦੀ ਅੱਖਰ ਕਿਉਂ ਆਉਂਦੇ ਆ, ਉਹਦੇ ਅਰਥ ਕੀ ਨੇ। ਰਹਾਉ ਹੈ ਠਹਿਰਾਵ, ਰੁਕੋ। ਕੋਈ ਵੀ ਹੱਲ ਸਿੱਟਾ ਨਜ਼ਰ ਨਾ ਆ ਰਿਹਾ ਹੋਵੇ ਜਾਂ ਤੁਹਾਨੂੰ ਇਹ ਲੱਗਦਾ ਹੋਵੇ ਕਿ ਬਈ ਹੁਣ ਇਸ ਤੋਂ ਅੱਗੇ ਕੀ ਕਰੀਏ, ਸਵਾਲ ਪੈਦਾ ਹੋ ਰਹੇ ਹੋਣ ਨਾ, ਤਾਂ ਉਹਦੇ ਸਵਾਲਾਂ ਦੇ ਪੈਦਾ ਹੋਣ ਤੋਂ ਪਹਿਲਾਂ ਅਕਾਲ ਪੁਰਖ ਵਾਹਿਗੁਰੂ ਨੇ ਜਵਾਬ ਤਿਆਰ ਕੀਤੇ ਹੁੰਦੇ ਆ। ਲੋੜ ਹੁੰਦੀ ਹੈ ਖੜ ਕੇ ਦੇਖਣ ਦੀ, ਰੁਕਣ ਦੀ, ਸਮਝਣ ਦੀ। ਜਿੱਥੇ ਵੀ ਕੋਈ ਕ੍ਰੀਏਸ਼ਨ ਹੈ ਉੱਥੇ ਕੋਈ ਨਾ ਕੋਈ ਕ੍ਰੀਏਟਰ ਜ਼ਰੂਰ ਹੋਏਗਾ। ਇਸ ਕਰਕੇ ਮੈਂ ਕਹਿੰਦਾ ਇਹ ਕਾਇਨਾਤ ਪਰਮਾਤਮਾ ਦੀ ਹੋਂਦ ਦੀ ਤਸਦੀਕ ਕਰਦੀ ਹੈ। ਰੁਕ ਕੇ ਖੜ ਕੇ ਵੇਖਣਾ ਚਾਹੀਦਾ ਹੈ ਕਿ ਇਹ ਨੇਚਰ ਸਾਨੂੰ ਕੀ ਕੁਝ ਸਿਖਾਉਣ ਦੀ ਤਿਆਰੀਆਂ ਕਰ ਚੁੱਕਿਆ ਹੈ, ਕਿ ਅਸੀਂ ਸਿੱਖਣ ਲਈ ਤਿਆਰ ਹਾਂ। ਸਾਡੀ ਹਰ ਸਮੱਸਿਆ ਦਾ ਹੱਲ ਕਦੇ ਨਾ ਕਦੇ, ਕਿਤੇ ਨਾ ਕਿਤੇ, ਕਿਸੇ ਨਾ ਕਿਸੇ ਰੈਫਰੈਂਸ ਦੇ ਨਾਲ ਨੇਚਰ 'ਚ ਹੀ ਹੁੰਦਾ ਹੈ ਤੇ ਬਹੁਤ ਬਹੁਤ ਸੋਹਣੇ ਤਰੀਕੇ ਨਾਲ ਹੁੰਦਾ ਹੈ। ਚਿੰਤਾ ਤਾਂ ਕਿਸੇ ਚੀਜ਼ ਦੀ ਹੋ ਨਹੀਂ ਸਕਦੀ ਤੇ ਹੱਲ ਕਦੇ ਵੀ ਚਿੰਤਾ ਕਰਕੇ ਨਹੀਂ ਮਿਲ ਸਕਦਾ। ਤੁਸੀਂ astrology ਤੇ ਵੀ ਨਹੀਂ ਭਰੋਸਾ ਕਰਦੇ, ਸਲਾਹ ਤੇ ਵੀ ਨਹੀਂ ਭਰੋਸਾ ਕਰਦੇ, ਉਪਾਅ ਤੇ ਤਾਂ ਕਰਨਾ ਨਹੀਂ ਚਾਹੀਦਾ। ਤੇ ਆਪਣੇ ਆਪ ਨੂੰ ਕਦੇ ਕਿਸੇ ਕੋਨੇ ਤੇ ਲਿਜਾ ਕੇ ਸ਼ਾਂਤਮਈ ਮਾਹੌਲ 'ਚ ਬਿਠਾਓ ਤੇ ਆਪਣੇ ਆਪ ਨੂੰ ਸਮਾਂ ਦਿਓ। ਤੁਹਾਡੀਆਂ ਸਾਰੀਆਂ ਪ੍ਰੋਬਲਮਸ ਦਾ ਹੱਲ ਪ੍ਰਮਾਤਮਾ ਨੇ ਤੁਹਾਡੇ ਅੰਦਰ ਪੈਦਾ ਕੀਤਾ ਹੋਇਆ ਹੈ। ਇਹਨੂੰ ਝਾਂਕੋ, ਇਹਨੂੰ ਦੇਖੋ ਤੇ ਇਹਨੂੰ ਪੜ੍ਹੋ। ਅਸੀਂ ਸਾਰੇ ਇੱਕ ਚੀਜ਼ ਪੜ੍ਹਦੇ ਹਾਂ, ਬਲਿਹਾਰੀ ਕੁਦਰਤ ਵਸਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ, ਜਾਂ ਕਿਸੇ ਵੀ ਹੋਰ ਧਰਮ ਗ੍ਰੰਥਾਂ 'ਚ ਜਾਂ ਕਿਸੇ ਵੀ ਹੋਰ ਪੀਰ ਪੈਗੰਬਰਾਂ ਨੇ ਪਰਮਾਤਮਾ ਨੂੰ ਜੇ ਸਭ ਤੋਂ ਪਹਿਲਾਂ ਦੇਖਿਆ ਤਾਂ ਉਹ ਪ੍ਰਕਿਰਤੀ 'ਚ ਦੇਖਿਆ ਹੋਏਗਾ, ਕਿਉਂਕਿ ਇਹ ਪੂਰੀ ਕਾਇਨਾਤ ਉਹਦੇ ਹੋਂਦ ਦੀ ਮਿਸਾਲ ਹੈ, ਉਹਦੇ ਹੋਂਦ ਦੀ ਗਵਾਹ ਹੈ। ਮੈਂ ਕਈ ਵਾਰੀ ਛੋਟੀ ਜਿਹੀ ਕਹਾਣੀ ਸ਼ੇਅਰ ਕੀਤੀ ਹੈ। ਜਿਹੜੇ ਬਹੁਤ ਬੜੇ ਸਾਇੰਸਦਾਨ ਨੇ ਉਹ ਕਹਿੰਦੇ ਨੇ ਕਿ ਉਹਨਾਂ ਦਾ ਇੱਕ ਫਾਰਮੂਲਾ ਹੈ ਕਿ ਜਿੱਥੇ ਵੀ ਕੋਈ ਕ੍ਰੀਏਸ਼ਨ ਹੈ ਉੱਥੇ ਕੋਈ ਨਾ ਕੋਈ ਕ੍ਰੀਏਟਰ ਜ਼ਰੂਰ ਹੋਏਗਾ। ਇਸ ਕਰਕੇ ਮੈਂ ਕਹਿੰਦਾ ਇਹ ਕਾਇਨਾਤ ਪਰਮਾਤਮਾ ਦੀ ਹੋਂਦ ਦੀ ਤਸਦੀਕ ਕਰਦੀ ਹੈ। ਸਾਰੀ ਜ਼ਿੰਦਗੀ ਦੇ ਹੱਲ ਸਿੱਟੇ ਕਿਸੇ ਐਸਟ੍ਰੋਲੋਜੀਕਲ ਉਪਾਅ ਨਾਲ ਹੀ ਹੋ ਜਾਣ ਜਾਂ ਫਿਰ ਕਿਸੇ ਐਸਟ੍ਰੋਲੋਜੀਕਲ ਸਲਾਹ ਨਾਲ ਹੋ ਜਾਣ। ਹਾਲਾਂਕਿ ਮੈਂ ਕਹਿੰਦਾ ਉਪਾਅ ਨਾਲ ਤਾਂ ਕੁਝ ਨਹੀਂ ਹੋ ਸਕਦਾ, ਸਲਾਹ ਦੇ ਨਾਲ ਸ਼ਾਇਦ ਕੁਝ ਹੋ ਸਕੇ ਜਾਂ ਹੋ ਸਕਦਾ ਹੈ ਪਲੈਨਿੰਗ ਨਾਲ, ਸਲਾਹ ਦੇ ਨਾਲ, ਇਹਨਾਂ ਚੀਜ਼ਾਂ ਦੇ ਨਾਲ। ਬਟ ਜੇ ਕਿਸੇ ਕੋਲ ਉਹ ਸਲਾਹ ਲਈ ਲੈਣ ਲਈ ਵੀ ਸਮਝ ਨਾ ਹੋਵੇ ਜਾਂ ਕੋਈ ਹੋਰ ਸੰਸਾਧਨ ਨਾ ਹੋਣ ਜਾਂ ਇਦਾਂ ਦਾ ਕੋਈ ਹੱਲ ਨਾ ਬਣਦਾ ਹੋਵੇ ਜਾਂ ਉਹਦਾ ਭਰੋਸਾ ਹੀ ਨਾ ਹੋਵੇ, ਤਾਂ ਉਹ ਇਨਸਾਨ ਕਿਆ ਕਰੇ?
ਉਹ ਲਾਈਫ ਦੀ ਸਟ੍ਰੈਟਜੀ ਨੂੰ ਕਿਵੇਂ ਡਿਜ਼ਾਈਨ ਕਰੇ? ਉਹਦੇ ਲਈ ਨਾ ਇੱਕ ਬੇਸਿਕ ਜਿਹੀ ਟੈਕਨੀਕ ਹੈ, ਇਹਦੇ ਰੈਫਰੈਂਸਿਸ ਦੇ ਉੱਤੇ ਆਪਾਂ ਫੇਰ ਵੀ ਕਦੇ ਗੱਲ ਕਰਦੇ ਰਵਾਂਗੇ। ਇਹਦੀ ਟੈਕਨੀਕ ਹੈ, ਜਦੋਂ ਤੁਸੀਂ ਸਿੱਖਣ ਲਈ ਤਿਆਰ ਹੁੰਦੇ ਹੋ ਨਾ, ਉਦੋਂ ਪੂਰੀ ਕਾਇਨਾਤ ਤੁਹਾਨੂੰ ਸਿਖਾਉਣ ਲਈ ਤਿਆਰ ਹੋ ਜਾਂਦੀ ਹੈ। ਹਰ ਇੱਕ ਚੀਜ਼ ਤੁਹਾਨੂੰ ਕੁਝ ਸਿਖਾ ਰਹੀ ਹੈ ਜੇ ਤੁਸੀਂ ਸਿੱਖਣ ਨੂੰ ਤਿਆਰ ਹੋ ਤਾਂ। ਇੱਕ ਨਾ ਪੰਜਾਬੀ ਆਰਟਿਸਟ ਨੇ, ਮੈਂ ਰੈਫਰੈਂਸ ਦੇਣਾ ਕਿ ਪੜ੍ਹਿਆ ਬਹੁਤ ਵਾਰੀ, ਹਜ਼ਾਰਾਂ ਲੱਖਾਂ ਵਾਰੀ ਪੜ੍ਹਿਆ, ਅਰਥ ਵੀ ਪੜ੍ਹੇ, ਪਰ ਜਿਹੜੀ ਗੱਲ ਕਰੇ ਤੁਹਾਡੇ ਮਨ ਤੇ ਟਿਕ ਜਾਂਦੀ ਹੈ। ਉਹ ਗੱਲ ਸੀਗੀ ਇੱਕ ਪੰਜਾਬੀ ਆਰਟਿਸਟ ਨੇ ਗੁਰਪ੍ਰੀਤ ਘੁੱਗੀ ਜੀ, ਉਹਨਾਂ ਨੇ ਰਹਾਉ ਨੂੰ ਐਕਸਪਲੇਨ ਕੀਤਾ
ਤੋ ਰਹਾਉ ਮਤਲਬ ਠਹਿਰੋ ਭਾਈ, ਕਾਹਲੀ ਕਾਹਦੀ ਹੈ, ਜਾਣਾ ਕਿਤੇ, ਭੱਜਣਾ? ਉਹ ਗੱਲ ਨੂੰ ਸਮਝ ਲਓ, ਫਿਰ ਅੱਗੇ ਚੱਲੋ। ਗੁਰਬਾਣੀ ਕੰਠ ਕਰਨ ਵਾਲੀ ਚੀਜ਼ ਨਹੀਂ ਹੈ, ਇਹ ਧਿਆਉਣ ਵਾਲੀ ਹੈ।
ਕਿ ਗੁਰਬਾਣੀ ਚ ਰਹਾਉ ਦਾ ਰਹਾਉ ਦੀ ਅੱਖਰ ਕਿਉਂ ਆਉਂਦੇ ਆ, ਉਹਦੇ ਅਰਥ ਕੀ ਨੇ। ਰਹਾਉ ਹੈ ਠਹਿਰਾਵ, ਰੁਕੋ। ਤੇ ਜਦੋਂ ਕੋਈ ਵੀ ਕੋਈ ਵੀ ਹੱਲ ਸਿੱਟਾ ਨਜ਼ਰ ਨਾ ਆ ਰਿਹਾ ਹੋਵੇ ਜਾਂ ਤੁਹਾਨੂੰ ਇਹ ਲੱਗਦਾ ਹੋਵੇ ਕਿ ਬਈ ਹੁਣ ਇਸ ਤੋਂ ਅੱਗੇ ਕੀ ਕਰੀਏ, ਸਵਾਲ ਪੈਦਾ ਹੋ ਰਹੇ ਹੋਣ ਨਾ, ਤਾਂ ਉਹਦੇ ਸਵਾਲਾਂ ਦੇ ਪੈਦਾ ਹੋਣ ਤੋਂ ਪਹਿਲਾਂ ਅਕਾਲ ਪੁਰਖ ਵਾਹਿਗੁਰੂ ਨੇ ਜਵਾਬ ਤਿਆਰ ਕੀਤੇ ਹੁੰਦੇ ਆ। ਲੋੜ ਹੁੰਦੀ ਹੈ ਖੜ ਕੇ ਦੇਖਣ ਦੀ, ਰੁਕਣ ਦੀ, ਸਮਝਣ ਦੀ। ਇਸ ਕਰਕੇ ਰੁਕਣਾ ਬਹੁਤ ਜ਼ਰੂਰੀ ਤੇ ਠਹਿਰਾਵ ਜ਼ਿੰਦਗੀ 'ਚ ਆਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜੇ ਕੋਈ ਵੀ ਇਨਸਾਨ ਜਿੰਨਾ ਕੁ ਆਪਣੇ ਆਪ ਅਫੋਰਡ ਕਰ ਸਕਦਾ ਹੋਏ, ਉਹਨੂੰ ਕਦੇ ਨਾ ਕਦੇ ਕੁਦਰਤ ਦੀ ਗੋਦ 'ਚ ਜ਼ਰੂਰ ਜਾਣਾ ਚਾਹੀਦਾ ਹੈ, ਜ਼ਰੂਰ ਬਹਿਣਾ ਚਾਹੀਦਾ ਹੈ, ਰੁਕ ਕੇ ਖੜ ਕੇ ਵੇਖਣਾ ਚਾਹੀਦਾ ਹੈ ਕਿ ਇਹ ਨੇਚਰ ਸਾਨੂੰ ਕੀ ਕੁਝ ਸਿਖਾਉਣ ਦੀ ਤਿਆਰੀਆਂ ਕਰ ਚੁੱਕਿਆ ਹੈ, ਕਿ ਅਸੀਂ ਸਿੱਖਣ ਲਈ ਤਿਆਰ ਹਾਂ। ਸਾਡੀ ਹਰ ਸਮੱਸਿਆ ਦਾ ਹੱਲ ਕਦੇ ਨਾ ਕਦੇ, ਕਿਤੇ ਨਾ ਕਿਤੇ, ਕਿਸੇ ਨਾ ਕਿਸੇ ਰੈਫਰੈਂਸ ਦੇ ਨਾਲ ਨੇਚਰ 'ਚ ਹੀ ਹੁੰਦਾ ਹੈ ਤੇ ਬਹੁਤ ਬਹੁਤ ਸੋਹਣੇ ਤਰੀਕੇ ਨਾਲ ਹੁੰਦਾ ਹੈ। ਇੱਕ ਪਾਕਿਸਤਾਨੀ ਸਿੰਗਰ ਨੇ ਹਕੀਦਾ ਕਿਆਨੀ, ਕਦੇ ਮੈਂ ਵੀ ਮੈਂ ਅਕਸਰ ਕਹਿੰਦਾ ਵੀ ਮੈਡੀਟੇਸ਼ਨ ਲਈ ਮਿਊਜ਼ਿਕ ਬਹੁਤ ਜ਼ਰੂਰੀ ਹੈ ਤੇ ਮੈਂ ਰੂਟੀਨ 'ਚ ਲਾਈਫ ਦਾ ਇੱਕ ਪਾਰਟ ਜ਼ਰੂਰ ਰੱਖਦਾ ਵੀ ਮਿਊਜ਼ਿਕ ਸੁਣਾਂ, ਆਪਦੀ ਪਸੰਦ ਦਾ ਮਿਊਜ਼ਿਕ ਸੁਣਾਂ, ਬਿਨਾਂ ਅੱਖਰਾਂ ਦਾ ਮਿਊਜ਼ਿਕ ਵੀ ਸੁਣਾਂ ਤੇ ਅੱਖਰਾਂ ਵਾਲਾ ਮਿਊਜ਼ਿਕ ਵੀ ਸੁਣਾਂ। ਤਾਂ ਮੈਂ ਹਕੀਦਾ ਕਿਆਨੀ ਨੂੰ ਸੁਣ ਰਿਹਾ ਸੀ ਪਿਛਲੇ ਦਿਨੋਂ, ਉਹਦੇ 'ਚ ਇੱਕ ਸ਼ੇਰ ਆਇਆ ਕਿ ਵੇਖ ਵੇ ਬੰਦਿਆ ਅਸਮਾਨਾਂ 'ਚ ਉੱਡਦੇ ਪੰਛੀ, ਵੇਖ ਤਾਂ ਸਹੀ ਕੀ ਕਰਦੇ ਨੇ, ਨਾ ਉਹ ਕਰਦੇ ਰਿਜ਼ਕ ਜ਼ਖੀਰਾ, ਨਾ ਉਹ ਭੁੱਖੇ ਮਰਦੇ ਨੇ, ਬੰਦੇ ਹੀ ਕਰਦੇ ਰਿਜ਼ਕ ਜ਼ਖੀਰਾ ਤੇ ਬੰਦੇ ਹੀ ਭੁੱਖੇ ਮਰਦੇ ਨੇ। ਉਹਨਾਂ ਨੇ ਮੈਸੇਜ ਕਿੰਨਾ ਸੋਹਣਾ ਦਿੱਤਾ ਕਿ ਇਨਸਾਨ ਨੂੰ ਆਪਦੇ ਰਿਜ਼ਕ ਦੀ ਪਈ ਹੈ, ਉਹੀ ਇਕੱਠਾ ਕਰ ਰਿਹਾ, ਉਹੀ ਉਸ ਮਰਮਰ 'ਚ ਪਿਆ ਤੇ ਉਹੀ ਮਰਦਾ ਹੈ। ਤੇ ਜਿਹੜੇ ਪੰਛੀ ਨੇ ਉਹ ਪਰਮਾਤਮਾ ਦੇ ਉੱਤੇ ਕਿੰਨਾ ਕੁ ਭਰੋਸਾ ਕਰਕੇ ਬੈਠੇ ਹੋਏ ਨੇ ਕਿ ਉਹ ਕੱਲ੍ਹ ਦੀ ਨਹੀਂ ਸੋਚ ਰਹੇ, ਫਿਰ ਵੀ ਉਹਨਾਂ ਨੂੰ ਰਿਜ਼ਕ ਰੋਜ਼ ਪਰਮਾਤਮਾ ਨਵਾਂ ਦੇ ਦਿੰਦਾ ਹੈ। ਤਾਂ ਇਸ ਕਰਕੇ ਚਿੰਤਾ ਤਾਂ ਕਿਸੇ ਚੀਜ਼ ਦੀ ਹੋ ਨਹੀਂ ਸਕਦੀ ਤੇ ਹੱਲ ਕਦੇ ਵੀ ਚਿੰਤਾ ਕਰਕੇ ਨਹੀਂ ਮਿਲ ਸਕਦਾ। ਮੇਰਾ ਮੈਸੇਜ ਇਹ ਸੀਗਾ, ਜੇ ਤੁਸੀਂ astrology ਤੇ ਵੀ ਨਹੀਂ ਭਰੋਸਾ ਕਰਦੇ, ਸਲਾਹ ਤੇ ਵੀ ਨਹੀਂ ਭਰੋਸਾ ਕਰਦੇ, ਉਪਾਅ ਤੇ ਤਾਂ ਕਰਨਾ ਨਹੀਂ ਚਾਹੀਦਾ। ਤੇ ਆਪਣੇ ਆਪ ਨੂੰ ਕਦੇ ਕਿਸੇ ਕੋਨੇ ਤੇ ਲਿਜਾ ਕੇ ਸ਼ਾਂਤਮਈ ਮਾਹੌਲ 'ਚ ਬਿਠਾਓ ਤੇ ਆਪਣੇ ਆਪ ਨੂੰ ਸਮਾਂ ਦਿਓ। ਤੁਹਾਡੀਆਂ ਸਾਰੀਆਂ ਪ੍ਰੋਬਲਮਸ ਦਾ ਹੱਲ ਪ੍ਰਮਾਤਮਾ ਨੇ ਤੁਹਾਡੇ ਅੰਦਰ ਪੈਦਾ ਕੀਤਾ ਹੋਇਆ ਹੈ। ਇਹਨੂੰ ਝਾਂਕੋ, ਇਹਨੂੰ ਦੇਖੋ ਤੇ ਇਹਨੂੰ ਪੜ੍ਹੋ।